ਵੀਰਾਂ ਵੱਲੋਂ ਐਨ ਪੂਰੇ ਵਧੀਆ ਤਰੀਕੇ ਦੇ ਨਾਲ ਇੱਕ ਜਿਵੇਂ ਆਪਾਂ ਕਿਰਪਾਨ ਫੜ ਕੇ ਲੈਵਲ ਕੀਤਾ ਜਾਂਦਾ ਨਾ ਵੀ ਘੇਰਾਬੰਦੀ ਕੀਤੀ ਜਾਂਦੀ, ਉਸੇ ਤਰ੍ਹਾਂ ਦੇਖੋ ਰੱਸੀ ਲੈ ਕੇ ਇਸ ਸਟੇਜ ਦੀ ਤਿਆਰੀ ਕੀਤੀ ਜਾ ਰਹੀ ਹੈ। ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹੜੇ ਸਿੰਘਾਂ ਨੇ, ਗੁਰੂ ਕੀ ਲਾਡਲੀਆਂ ਫੌਜਾਂ ਨੇ ਸ਼ਸਤਰਾਂ ਦੇ ਜੌਹਰ ਦਿਖਾਣੇ ਨੇ।
ਇਹ ਸਾਰੇ ਵੱਖਰੇ ਵੱਖਰੇ ਅਖਾੜੇ ਨੇ।
ਲੋਕਾਂ ਦੀਆਂ ਹੋਲੀਆਂ, ਖਾਲਸੇ ਦਾ ਹੋਲਾ। ਇਸੇ ਮੰਚ ਤੋਂ ਹੀ ਗੱਤਕੇ ਦਾ ਜਿਹੜਾ ਪ੍ਰਦਰਸ਼ਨ ਹੋਣਾ, ਸਾਰੀਆਂ ਸੰਗਤਾਂ ਆ ਕੇ ਹਾਜ਼ਰੀ ਲਵਾਉਣ। ਇਹ ਪਹਿਲੀ ਵਾਰੀ ਆ ਪੁਆਧ ਏਰੀਏ ਦਾ ਜਿਹੜਾ ਹੈ ਇਹ ਪ੍ਰੋਗਰਾਮ ਇੱਥੇ ਹੋ ਰਿਹਾ ਵੱਡਾ ਹੋਲੇ ਮਹੱਲੇ ਦੇ ਤੌਰ ਤੇ।
ਜੀ ਬਿਲਕੁਲ।
ਜਿੱਥੇ ਹੋਲਾ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਉੱਥੇ ਆਜ਼ਾਦੀ ਦਾ ਵੀ ਪ੍ਰਤੀਕ ਹੈ।
ਜੋ ਗੱਤਕਾ ਟੀਮਾਂ ਇੱਥੇ ਆਈਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਵੀਰਾਂ ਵੱਲੋਂ ਪਿੱਛੇ ਵਿਖਾ ਦਿਓ ਮਾੜਾ, ਪੂਰੀ ਤਿਆਰੀ ਕੀਤੀ ਜਾ ਰਹੀ ਹੈ ਕਿ ਜਿਹੜੀ ਇੱਥੋਂ ਸਟੇਜ ਦੇ ਪ੍ਰਬੰਧ ਦੇ ਨਾਲ ਨਾਲ ਆਪਾਂ ਜਿਹੜੇ ਇੱਥੋਂ ਜੱਜ ਨੇ, ਜਿਹੜਾ ਟੀਮਾਂ ਨੂੰ ਜਿਨ੍ਹਾਂ ਨੇ ਵੇਖਣਾ ਹੈ, ਗੱਤਕਾ ਜ਼ੋਰ ਵਿਖਾਉਂਦੇ ਹੋਏ ਜੱਜ ਕਰਨਾ ਹੈ, ਉਹ ਜੱਜਾਂ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੀਆਂ ਟੀਮਾਂ ਇੱਥੇ ਪਹੁੰਚ ਰਹੀਆਂ ਨੇ?
ਅੱਜ ਜਿਹੜੀਆਂ ਆਪਣੀਆਂ ਪਾਰਟੀਸਪੇਟ ਕਰ ਰਹੀਆਂ ਟੀਮਾਂ, ਉਹ ਟੀਮਾਂ ਆਪਣੀਆਂ 8 ਨੇ ਤੇ ਬਾਕੀ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਉਹ ਸਾਰੇ ਆਪਣੇ ਜਿਹੜੀ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਣਗੇ।
ਜੀ। ਅੱਠ ਵੀ ਟੀਮਾਂ ਵੱਲੋਂ ਜਿਹੜੀਆਂ ਤੁਸੀਂ ਜੱਜ ਕਰਨਾ ਹੈ, ਕਿੱਥੋਂ ਦੀਆਂ ਟੀਮਾਂ ਆ ਰਹੀਆਂ ਨੇ ਔਰ ਕੀ ਕੁਝ ਕਰਨਗੀਆਂ, ਕਿਹੜੇ ਜੋਹਰ ਕਿੱਦਾਂ ਦਿਖਾਣਗੀਆਂ?
ਆਪਣਾ ਨਾ ਇੱਕ ਡੈਮੋ ਆ ਤੇ ਆਪਣਾ ਫਾਈਟ ਦਾ ਪਾਰਟੀਸਪੇਟ ਕਰਾਵਾਂਗੇ ਤੇ ਉਹਦੇ ਵਿੱਚ ਆਪਣੇ ਵੱਖ-ਵੱਖ ਜ਼ਿਲ੍ਹਿਆਂ ਟੀਮਾਂ, ਜਿਵੇਂ ਆਪਣੇ ਭਾਈ ਸਾਹਿਬ ਸਤਪਾਲ ਸਿੰਘ ਜੀ, ਇਹਨਾਂ ਦਾ ਮੋਗੇ ਤੋਂ ਅਖਾੜਾ, ਇਹਨਾਂ ਦਾ ਵੀ ਟੀਮ ਆਈ ਆ।
ਜੀ ਜੀ।
ਚੰਡੀਗੜ੍ਹ ਤੋਂ ਟੀਮਾਂ ਆਈਆਂ ਨੇ ਦੋ ਟੀਮਾਂ, ਆਪਣੇ ਭਿੰਡਰ ਕਲਾਂ ਤੋਂ ਟੀਮਾਂ ਆਈਆਂ ਦੋ ਤੇ ਦੋ ਤਿੰਨ ਟੀਮਾਂ ਇੱਥੋਂ ਲੋਕਲ ਨੇ।
ਜੀ ਜੀ। ਜੀ ਜੀ।
ਜਾਣੀ ਕੁੱਲ ਆਪਣੇ ਕੋਲ 10 ਟੀਮਾਂ ਹੋਈਆਂ ਵਾ ਤੇ ਉਹਨਾਂ ਦਾ 2 ਵਜੇ ਆਪਾਂ ਮੁੜ ਕੇ ਕੱਪ ਸ਼ੁਰੂ ਕਰਾਂਗੇ।
ਜੀ ਜੀ। ਇੱਥੇ ਉੱਪਰ ਆ ਜਿਹੜੀ ਸਟੇਜ ਹੈ, ਇੱਥੇ ਗੱਤਕਾ ਖੇਡਿਆ ਜਾਏਗਾ?
ਹਾਂਜੀ, ਇਹ ਗੱਤਕਾ ਪਲੇ ਇਹ ਆਪਾਂ 40 ਬਾਈ 40 ਦੀ ਸਟੇਜ ਲਾਈ ਆ।
ਕਿੰਨੇ ਬਾਈ ਕਿੰਨੇ ਸਟੇਜ ਲਾਈ ਗਈ ਹੈ? 40 ਬਾਈ 40 ਸਟੇਜ ਲਾਈ ਹੈ, ਪੂਰੀ ਮਜ਼ਬੂਤ ਹੈ ਕੋਈ?
40 ਬਾਈ, ਹਾਂਜੀ, ਪੂਰੇ ਮਜ਼ਬੂਤ ਆ, ਕਿਉਂਕਿ ਸਿੰਘਾਂ ਨੇ ਜੌਹਰ ਦਿਖਾਉਣੇ ਆ ਤੇ ਤਾਂ ਕਰਕੇ ਫਿਰ ਇਹ ਪੂਰੀ ਮਤਲਬ ਕਿ ਪ੍ਰਬੰਧ ਵਧੀਆ ਕੀਤੇ ਹੋਏ ਨੇ।
ਜੀ ਜੀ। ਇਹ ਜਿਹੜੀ ਟੀਮਾਂ ਤੁਸੀਂ ਆਪ ਨੂੰ ਸਿਖਲਾਈ ਦਿੰਦੇ ਹੋ, ਪਹਿਲਾਂ ਤਿਆਰੀ ਕਰਾਉਂਦੇ ਹੋ, ਕਿੱਦਾਂ?
ਨਹੀਂ ਜੀ, ਇਹ ਸਾਰੇ ਵੱਖਰੇ ਵੱਖਰੇ ਅਖਾੜੇ ਨੇ।
ਜੀ ਜੀ।
ਹਾਂਜੀ, ਜਿਹੜੇ ਮੇਰੇ ਬੱਚੇ ਤਿਆਰ ਕੀਤੇ ਉਹ ਵੀ ਨਾਲ ਆਏ ਨੇ ਤੇ ਬਾਕੀ ਸਾਰੇ ਉਸਤਾਦਾਂ ਦੇ, ਜਿਵੇਂ ਆਪਣੇ ਭਾਈ ਸਾਹਿਬ ਸਤਪਾਲ ਸਿੰਘ ਜੀ ਆ, ਇਹਨਾਂ ਦੇ ਵੀ ਅਖਾੜੇ ਤਿਆਰ ਕੀਤੇ ਨੇ, ਵੱਖ-ਵੱਖ ਅਖਾੜੇ ਆ ਰਹੇ ਨੇ।
ਜੀ ਜੀ ਜੀ। ਹਾਂ ਜੀ, ਤੁਸੀਂ ਦੇਖ ਸਕਦੇ ਹੋ ਕਿ ਦਰਸ਼ਕੋ ਕਿ ਵੀਰਾਂ ਵੱਲੋਂ ਆ ਥੱਲੇ ਦਿਖਾਇਓ ਭਾਜੀ, ਵੀਰਾਂ ਵੱਲੋਂ ਐਨ ਪੂਰੇ ਵਧੀਆ ਤਰੀਕੇ ਦੇ ਨਾਲ ਇੱਕ ਜਿਵੇਂ ਆਪਾਂ ਕਿਰਪਾਨ ਫੜ ਕੇ ਲੈਵਲ ਕੀਤਾ ਜਾਂਦਾ ਨਾ ਵੀ ਘੇਰਾਬੰਦੀ ਕੀਤੀ ਜਾਂਦੀ, ਉਸੇ ਤਰ੍ਹਾਂ ਦੇਖੋ ਰੱਸੀ ਲੈ ਕੇ ਇਸ ਸਟੇਜ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਕਿਸੇ ਕਿਸਮ ਦਾ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹੜੇ ਸਿੰਘਾਂ ਨੇ, ਗੁਰੂ ਕੀ ਲਾਡਲੀਆਂ ਫੌਜਾਂ ਨੇ ਸ਼ਸਤਰਾਂ ਦੇ ਜੌਹਰ ਦਿਖਾਣੇ ਨੇ, ਉਹਨਾਂ ਜੌਹਰਾਂ ਦੀ ਜਿਹੜੀ ਹੈ ਵਧੀਆ ਤਰੀਕੇ ਦੇ ਨਾਲ ਸਿਖਲਾਈ ਕਰਾਈ ਹੋਈ ਆ ਅਖਾੜਿਆਂ ਵਿੱਚੋਂ, ਤੇ ਜੇ ਕੋਈ ਇੱਥੇ ਆ ਕੇ ਉਹਨਾਂ ਜੋਹਰਾਂ ਦੇ ਵਿੱਚ ਆਪਣਾ ਵਧੀਆ ਅਵਲ ਹੁੰਦਾ ਹੈ, ਅਵਲ ਦਰਜੇ ਤੇ ਆਉਂਦਾ, ਪਾਰਟਿਸਿਪੇਟ ਕਰਦਾ, ਤੇ ਉਹਨਾਂ ਨੂੰ ਇੱਥੇ ਇਨਾਮ ਵੀ ਦਿੱਤੇ ਜਾਣਗੇ। ਤੇ ਆਪਾਂ ਬਾਬਾ ਜੀ ਨਾਲ ਗੱਲਬਾਤ ਕਰ ਰਹੇ ਸੀਗੇ, ਸਟੇਜ ਦੀ ਤਿਆਰੀ ਚੱਲ ਰਹੀ ਹੈ, 40 ਬਾਈ 40 ਦੀ ਸਟੇਜ ਲੱਗੀ ਹੋਈ ਹੈ। ਇਹ ਦੁਸਹਿਰਾ ਗਰਾਊਂਡ ਮੋਹਾਲੀ ਦਾ ਹੈ, ਜਿੱਥੇ ਆਪਾਂ ਜਥੇਦਾਰ ਰਾਜਾ ਰਾਜ ਸਿੰਘ ਜੀ, ਸਿੰਘ ਸਾਹਿਬ ਕੁਲਵਿੰਦਰ ਸਿੰਘ ਜੀ, ਬਾਪੂ ਗੁਰਚਰਨ ਸਿੰਘ ਜੀ ਹਵਾਰਾ ਜੀ ਨਾਲ ਗੱਲਬਾਤ ਕੀਤੀ ਹੈ। ਉੱਥੇ ਨਾਲ ਨਾਲ ਤੁਹਾਨੂੰ ਇਸ ਦੁਸਹਿਰਾ ਗਰਾਊਂਡ ਦੇ ਤਸਵੀਰਾਂ ਵੀ ਦਿਖਾ ਰਹੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਬੇਅੰਤ ਸਿੰਘ। ਅੱਜ ਕੌਮੀ ਇਨਸਾਫ ਮੋਰਚੇ ਦੀ ਸਟੇਜ ਤੇ ਬੈਠੇ ਹਾਂ, ਜਿੱਥੇ ਹੋਲੀ ਕਿੰਨੀ ਸੰਤ ਸੇਵ ਹੋਲੇ ਮਹੱਲੇ ਦਾ ਜਿਹੜਾ ਪਵਿੱਤਰ ਤਿਉਹਾਰ ਹੈ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਖਾਲਸਾ ਦੀ ਜਨਮ ਭੂਮੀ ਖਾਲਸਾ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਅੱਜ ਕੌਮੀ ਇਨਸਾਫ ਮੋਰਚੇ ਵਿੱਚ ਅਸੀਂ ਜਿੱਥੇ ਗੁਰੂ ਸਾਹਿਬ ਦੀ ਬੇਅਦਬੀਆਂ ਅਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਚਾਰ ਪ੍ਰਮੁੱਖ ਮੰਗਾਂ ਨੂੰ ਲੈ ਕੇ ਇੱਥੇ ਲਾਇਆ ਗਿਆ, ਔਰ ਗੁਰੂ ਕੀ ਲਾਡਲੀ ਫੌਜਾਂ ਵੱਲੋਂ, ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਬੜੇ ਸੋਹਣੇ ਪ੍ਰਬੰਧ ਕੀਤੇ ਗਏ ਨੇ। ਜਿੱਥੇ ਕੱਲ ਮਹੱਲਾ ਕੱਢਿਆ ਜਾਏਗਾ, ਉੱਥੇ ਨਾਲ ਹੀ ਇੱਥੇ ਦੁਸਹਿਰਾ ਗਰਾਊਂਡ ਮੋਹਾਲੀ ਵਿਖੇ ਇੱਕ ਸ਼ਸਤਰਾਂ ਦੇ ਜੋਹਰ ਦਿਖਾਏ ਜਾਣਗੇ, ਔਰ ਗੁਰੂ ਕੀ ਲਾਡਲੀਆਂ ਫੌਜਾਂ ਜਥੇਦਾਰ ਰਾਜਾ ਰਾਜ ਸਿੰਘ ਜੀ, ਜਥੇਦਾਰ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਬਾਬਾ ਮਾਨ ਸਿੰਘ ਜੀ, ਹੋਰ ਗੁਰੂ ਕੇ ਲਾਡਲੀਆਂ ਫੌਜਾਂ ਨਿਹੰਗ ਜਥੇਬੰਦੀਆਂ ਬੈਠੀਆਂ ਹੋਈਆਂ, ਔਰ ਸਾਡੇ ਬਹੁਤ ਸਤਿਕਾਰਯੋਗ ਬਾਪੂ ਗੁਰਚਰਨ ਸਿੰਘ ਜੀ ਹਵਾਰਾ ਜੀ, ਉਹ ਵੀ ਸਾਡੇ ਨਾਲ ਬੈਠੇ ਨੇ। ਸਭ ਤੋਂ ਅਸੀਂ ਫਤਿਹ ਅਰਜ਼ ਕਰਦੇ ਆ ਔਰ ਸਾਰਿਆਂ ਕੋਲੋਂ ਇੱਥੋਂ ਦੀ ਜਾਣਕਾਰੀ ਲੈਂਦੇ ਆ। ਸਭ ਤੋਂ ਪਹਿਲਾਂ ਬਾਬਾ ਰਾਜ ਸਿੰਘ ਜੀ ਨਾਲ ਗੱਲ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੀ ਹੋਲੇ ਮਹੱਲੇ ਦੀਆਂ ਤਿਆਰੀਆਂ ਬਾਰੇ ਦੱਸ ਦਿਓ ਜੀ।
ਦੇਖੋ, ਔਰਨ ਕੀ ਹੋਲੀ ਮਮ ਹੋਲਾ, ਲੋਕਾਂ ਦੀਆਂ ਹੋਲੀਆਂ ਖਾਲਸੇ ਦਾ ਹੋਲਾ।
ਜੀ। ਜੀ ਜੀ।
ਸਤਿਗੁਰੂ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਣਾਉਣ ਬਾਰੇ। ਹੁਣ ਇੱਥੇ ਕੌਮੀ ਇਨਸਾਫ ਮੋਰਚਾ ਚੱਲ ਰਿਹਾ।
ਜੀ ਜੀ।
ਜਿਹੜੇ ਦਲ ਪੰਥ ਇੱਥੇ ਮੋਰਚੇ ਦੀ ਹਮਾਇਤ ਦੇ ਵਿੱਚ ਬੈਠੇ ਨੇ ਡਟੇ, ਉਹ ਹੁਣ ਇੱਥੇ ਹੋਲਾ ਮੁਹੱਲਾ ਮਨਾਇਆ ਜਾਊ। ਅੱਜ ਜਿਹੜਾ ਹੈ 2 ਵਜੇ ਤਕਰੀਬ ਇੱਥੇ ਆ ਦੁਸਹਿਰਾ ਗਰਾਊਂਡ ਦੇ ਵਿੱਚ ਤਿਆਰੀਆਂ ਚੱਲ ਰਹੀਆਂ।
ਜੀ।
ਸਟੇਜ ਤੁਸੀਂ ਦੇਖ ਸਕਦੇ ਹੋ ਲੱਗ ਗਈ ਆ ਤੇ ਪ੍ਰਬੰਧ ਹੋ ਰਹੇ ਨੇ।
ਜੀ। ਜੀ ਜੀ। ਜੀ ਜੀ।
2 ਵਜੇ ਇੱਥੇ ਗੱਤਕਾ ਜਿਹੜੀ ਆ ਆਪਣੇ ਪਾਰਟੀਆਂ ਨੇ, ਗੱਤਕਾ ਟੀਮਾਂ, ਉਹ ਗੱਤਕੇ ਦੇ ਪ੍ਰਦਰਸ਼ਨ ਇੱਥੇ ਦਿਖਾਉਣਗੀਆਂ ਸਾਰੀਆਂ, ਤੇ ਸਾਰੀਆਂ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਉਹ ਆ ਕੇ ਇੱਥੇ ਜਿਹੜੇ ਗੱਤਕਾ ਟੀਮਾਂ ਨੇ ਜੌਹਰ ਦਿਖਾਉਣੇ ਆ ਖਾਲਸਾਈ, ਉਹ ਆ ਕੇ ਜੌਹਰ ਦੇਖੋ।
ਜੀ ਜੀ। ਜੀ ਜੀ।
ਕੱਲ੍ਹ ਨੂੰ ਹੋਲਾ ਮਹੱਲਾ ਵੀ ਇਸੇ ਗਰਾਊਂਡ ਦੇ ਵਿੱਚ ਕੱਢਿਆ ਜਾਣਾ, ਇਸੇ ਮੰਚ ਤੋਂ, ਤੇ ਅੱਜ ਵੀ ਇਸੇ ਮੰਚ ਤੋਂ ਹੀ ਗੱਤਕੇ ਦਾ ਜਿਹੜਾ ਪ੍ਰਦਰਸ਼ਨ ਹੋਣਾ, ਸਾਰੀਆਂ ਸੰਗਤਾਂ ਆ ਕੇ ਹਾਜ਼ਰੀ ਲਵਾਉਣ।
ਜੀ ਜੀ। ਜੀ ਜੀ
ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਤੇ ਬਾਪੂ ਗੁਰਚਰਨ ਸਿੰਘ ਜੀ ਸਾਡੇ ਨਾਲ ਬਿਰਾਜਮਾਨ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ।
ਜੀ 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 ਜੀ
ਤਿਆਰੀਆਂ ਪੂਰੀਆਂ ਜੋਰਾਂ ਦੇ, 2 ਵਜੇ ਪੂਰੇ ਇਹ ਜਿਹੜੀ ਸਟੇਜ ਆ ਆਰੰਭ ਹੋ ਜਾਣੀ ਆ ਗੱਤਕੇ ਦੀ।
ਜੀ ਜੀ
ਤੇ ਜਿਨ੍ਹਾਂ ਜਿਨ੍ਹਾਂ ਨੇ ਭਾਗ ਲੈਣਾ ਉਹ ਸਮੇਂ ਨਾਲ ਪਹੁੰਚੋ ਤੇ ਦਰਸ਼ਨ ਕਰੋ। ਇਹ ਪਹਿਲੀ ਵਾਰੀ ਆ ਪੁਆਧ ਏਰੀਏ ਦਾ ਜਿਹੜਾ ਹੈ ਇਹ ਪ੍ਰੋਗਰਾਮ ਇੱਥੇ ਹੋ ਰਿਹਾ ਵੱਡਾ ਹੋਲੇ ਮਹੱਲੇ ਦੇ ਤੌਰ ਤੇ।
ਜੀ ਬਿਲਕੁਲ ਬਿਲਕੁਲ ਜੀ।
ਸਾਰਾ ਜਿਹੜਾ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੇਖਣ ਜਾਂਦੇ ਨੇ, ਐਤਕੀ ਪੁਆਧ ਏਰੀਏ ਦੇ ਵਿੱਚ ਜਿਹੜਾ ਇਹ ਕੌਮੀ ਮੋਰਚਾ ਉਹ ਵੀ ਪਹਿਲੀ ਵਾਰੀ ਕੋਈ ਮੋਰਚਾ ਲੱਗਿਆ ਇੱਥੇ ਵੱਡਾ, ਤੇ ਜਿਹੜੀ ਸਟੇਜ ਵੀ ਆ ਇੱਥੇ ਉਹ ਪਹਿਲੀ ਵਾਰੀ ਸੱਜ ਰਹੀ ਆ।
ਜੀ।
ਤੇ ਇਸ ਕਰਕੇ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਉਹ ਆ ਕੇ ਇੱਥੇ ਜ਼ਰੂਰ ਹਾਜ਼ਰੀ ਭਰਨ ਤੇ ਜਿਹੜੇ ਸਿੰਘਾਂ ਦੇ ਜਾਹੋ ਜਲਾਲ ਆ ਖਾਲਸੇ ਦਾ, ਉਹ ਆ ਕੇ ਦਰਸ਼ਨ ਕਰ ਸਕਦੇ ਨੇ।
ਜੀ ਬਿਲਕੁਲ ਜੀ। ਬਾਪੂ ਗੁਰਚਰਨ ਸਿੰਘ ਜੀ ਹਵਾਰਾ ਜੀ ਸਾਡੇ ਨਾਲ ਬੈਠੇ ਨੇ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕੌਮੀ ਇਨਸਾਫ ਮੋਰਚੇ ਦੀ ਤੁਸੀਂ ਮੇਨ ਪ੍ਰਬੰਧਕ ਔਰ ਬਹੁਤ ਸੋਹਣੇ ਪ੍ਰਬੰਧ ਕੀਤੇ ਜਾ ਰਹੇ ਨੇ ਇੱਥੇ ਔਰ ਸਾਰਾ ਕੁਝ ਵਧੀਆ ਤਰੀਕੇ ਨਾਲ ਸੰਭਾਲਿਆ ਜਾ ਰਿਹਾ। ਹੁਣ ਇੱਥੇ ਕੱਲ ਹੋਲਾ ਮਹੱਲਾ ਮਨਾਇਆ ਜਾ ਰਿਹਾ, ਸਟੇਜ ਦੀ ਤਿਆਰੀ ਤੁਸੀਂ ਵੇਖ ਰਹੇ ਹੋ, ਕਿਵੇਂ ਦੇ ਪ੍ਰਬੰਧ ਚੱਲਦੇ ਨੇ?
ਦੇਖੋ, ਕੌਮੀ ਇਨਸਾਫ ਮੋਰਚਾ ਜਿਹੜਾ ਕੌਮੀ ਮੁੱਦਿਆਂ ਨੂੰ ਲੈ ਕੇ ਸਰਕਾਰਾਂ ਤੋਂ ਆਪਣੇ ਹੱਕ ਲੈਣ ਲਈ 7 ਜਨਵਰੀ ਨੂੰ ਇੱਥੇ ਲੱਗਿਆ।
ਜੀ।
ਹੋਲੀ ਇੱਕ ਇਹੋ ਜਿਹਾ ਤਿਉਹਾਰ ਸੀ ਜਿਹੜਾ ਹਿੰਦੂਆਂ ਵੱਲੋਂ, ਹਿੰਦੂ ਧਰਮ ਵੱਲੋਂ ਮਨਾਇਆ ਜਾਂਦਾ ਸੀ, ਪਰੰਤੂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਹੋਲਾ ਇੱਕ ਵਿਲੱਖਣ ਤੌਰ ਤੇ ਉਸ ਹੋਲੀ ਨੂੰ ਹੋਲੇ ਦਾ ਰੂਪ ਦਿੱਤਾ ਉਹਨਾਂ ਨੇ।
ਜੀ ਜੀ ਜੀ।
ਜਿੱਥੇ ਹੋਲਾ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਉੱਥੇ ਆਜ਼ਾਦੀ ਦਾ ਵੀ ਪ੍ਰਤੀਕ ਹੈ, ਕਿਉਂਕਿ ਉਹਨਾਂ ਫੌਜਾਂ ਵੱਲੋਂ ਜੌਹਰ ਦਿਖਾਣੇ, ਘੋੜਸਵਾਰੀ ਕਰਨੀ ਤੇ ਗੱਤਕਾ ਉਹ ਕਰਨਾ।
ਜੀ।
ਸੋ ਅਸੀਂ ਉਸੇ ਜਿਹੜਾ ਗੁਰੂ ਸਾਹਿਬ ਨੇ ਸਿਧਾਂਤ ਸਾਨੂੰ ਬਖਸ਼ਿਆ, ਉਸੇ ਨੂੰ ਮੁੱਖ ਰੱਖਦੇ, ਉਸ ਤੇ ਪਹਿਰਾ ਦਿੰਦੇ ਹੋਏ ਇਹ ਜਿਹੜਾ ਹੋਲਾ ਅੱਜ ਕੌਮੀ ਇਨਸਾਫ ਮੋਰਚੇ ਦੀ ਸਟੇਜ ਵੱਲੋਂ ਮਨਾਇਆ ਜਾ ਰਿਹਾ, ਕਿਉਂਕਿ ਕੁਝ ਦਿਨ ਪਹਿਲਾਂ ਅਸੀਂ ਕਾਲ ਦਿੱਤੀ ਸੀ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਹੋਲਾ ਇਸ ਵਾਰੀ ਸੰਗਤਾਂ ਜਿੰਨੀਆਂ ਵੀ ਹੋ ਸਕਣ ਇੱਥੇ ਪਹੁੰਚਣ। ਸੋ ਅੱਜ ਗੱਤਕਾ ਟੀਮਾਂ ਜਿਹੜੀ ਤਕਰੀਬਨ ਪਹੁੰਚ ਚੁੱਕੀਆਂ, ਉਹ 2 ਵਜੇ ਤੋਂ ਬਾਅਦ ਪ੍ਰੋਗਰਾਮ ਸ਼ੁਰੂ ਹੋਏਗਾ।
ਜੀ।
ਗੱਤਕਾ ਟੀਮਾਂ ਆਪਣੀਆਂ ਜੌਹਰ ਦਿਖਾਉਣਗੀਆਂ, ਜਿਹੜਾ ਉਹਨਾਂ ਫਸਟ, ਸੈਕੰਡ, ਥਰਡ ਆਵੇਗਾ, ਉਹਨਾਂ ਟੀਮਾਂ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਇਨਾਮ ਦਿੱਤੇ ਜਾਣਗੇ ਤੇ ਮੈਡਲ ਦਿੱਤੇ ਜਾਣਗੇ।
ਜੀ ਜੀ
ਸੋ ਸੰਗਤਾਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਸੀਂ ਆਵਾਜ਼ ਸੁਣਦੇ ਆ, ਇੱਥੇ ਅੱਜ 7 ਮਾਰਚ ਤੇ ਕੱਲ੍ਹ ਨੂੰ 8 ਮਾਰਚ ਨੂੰ ਜਿੱਥੇ ਮਹੱਲਾ ਕੱਢਿਆ ਜਾਣਾ, ਸੋ ਆਪਣੀਆਂ ਇੱਥੇ ਹਾਜ਼ਰੀਆਂ ਲਵਾਓ ਤਾਂ ਕਿ ਅਸੀਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਦੇ ਸਕੀਏ ਤੇ ਆਪਣੀ ਆਜ਼ਾਦੀ ਦਾ ਪ੍ਰਤੀਕ ਹੈ ਜਿਹੜਾ ਹੋਲਾ, ਉਸ ਨੂੰ ਵਿਲੱਖਣ ਤਰੀਕੇ ਨਾਲ ਮਨਾ ਸਕੀਏ।
ਜੀ ਜੀ
ਸੋ ਸੰਗਤਾਂ ਨੂੰ ਇੱਥੇ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕੀਤੀ ਜਾਂਦੀ।
ਸਾਡੇ ਨਾਲ ਜਥੇਦਾਰ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਬੈਠੇ ਆ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਇਸ ਹੋਲੇ ਮਹੱਲੇ ਦੇ ਤਿਉਹਾਰ ਤੇ? ਤਿਆਰੀਆਂ ਚੱਲ ਰਹੀਆਂ ਪੂਰੇ ਜੋਰਾਂ ਸ਼ੋਰਾਂ ਤੇ, ਗਰਾਊਂਡ ਦੀਆਂ ਤਿਆਰੀਆਂ ਤੁਸੀਂ ਆਪ ਵੇਖ ਰਹੇ ਹੋ ਸਵੇਰੇ ਆ ਕੇ, ਔਰ ਸਿੰਘਾਂ ਵੱਲੋਂ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਹਦਾਇਤਾਂ ਵੀ ਕੀਤੀਆਂ ਜਾ ਰਹੀਆਂ।
ਦੇਖੋ, ਸਮੁੱਚੀ ਕੌਮ ਨੂੰ ਪਤਾ ਹੈ ਕਿ ਜਿਹੜਾ ਕੌਮੀ ਇਨਸਾਫ ਮੋਰਚੇ 'ਚ ਖਾਲਸਾ ਪੰਥ ਬੜਾ ਡਟ ਕੇ ਜਦੋਂ ਦਾ ਮੋਰਚਾ ਲੱਗਿਆ 7 ਜਨਵਰੀ ਦਾ, ਨਿਹੰਗ ਸਿੰਘ ਜਥੇਬੰਦੀ ਆ ਪੂਰਾ ਤਿਆਰ ਬਰ ਤਿਆਰ ਇੱਥੇ ਪਹਿਰਾ ਦੇ ਰਹੀ ਹੈ। ਜਿਹੜੇ ਸਿਧਾਂਤਾਂ ਤੇ ਚੱਲਦੀ ਹੈ, ਦਿੱਲੀ ਮੋਰਚੇ 'ਚ ਖਾਲਸਾ ਪੰਥ ਰਿਹਾ, ਉਹਨਾਂ ਮਰਜ਼ਾਦਾ ਤੇ ਖਾਲਸਾ ਪੰਥ ਇੱਥੇ ਡਟ ਕੇ ਇਸ ਮੋਰਚੇ ਦਾ ਸਹਿਯੋਗ ਕਰ ਰਹੇ ਨੇ। ਬਾਪੂ ਜੀ ਨੇ ਦੱਸਿਆ, ਜਿਹੜਾ ਹੋਲਾ ਮਹੱਲਾ ਇੱਕ ਸਾਡਾ ਆਜ਼ਾਦੀ ਦਾ ਪ੍ਰਤੀਕ ਹੈ, ਕਿਉਂਕਿ ਖਾਲਸਾ ਪੰਥ, ਖਾਲਸਾ ਕਿਸੇ ਦਾ ਗੁਲਾਮ ਨਹੀਂ ਹੋਇਆ ਕਰਦਾ।
ਜੀ। ਜੀ।
ਖਾਲਸਾ ਆਜ਼ਾਦ ਰਹਿੰਦਾ ਹੈ। ਕੋਈ ਇਹ ਨਾ ਸੋਚੇ ਵੀ ਖਾਲਸਾ ਗੁਲਾਮ ਨਹੀਂ, ਖਾਲਸਾ ਇੱਥੇ ਵੀ ਆਜ਼ਾਦ ਆ। ਇਸੇ ਕਰਕੇ ਖਾਲਸਾ ਪੰਥ ਨੇ ਇੱਥੇ ਹੋਲਾ ਮਹੱਲਾ ਕੱਢਣ ਦਾ ਸਾਰਿਆਂ ਨੇ ਕੌਮੀ ਇਨਸਾਫ ਮੋਰਚੇ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਵੀ ਜਿਹੜਾ ਹੋਲਾ ਮਹੱਲਾ ਹੈ, ਇੱਥੇ ਜਿਵੇਂ ਘੋੜ ਦੌੜ, ਨੇਜੇਬਾਜ਼ੀ, ਸ਼ਸਤਰ ਵਿੱਦਿਆ ਦੇ ਅਖਾੜੇ, ਇਹ ਸਾਨੂੰ ਸੋਚਣਾ ਚਾਹੀਦਾ ਹੈ ਵੀ ਦਸਵੇਂ ਪਾਤਸ਼ਾਹ ਦਾ ਖਾਲਸਾ ਕਦੇ ਗੁਲਾਮ ਨਹੀਂ ਹੋਇਆ ਕਰਦਾ।
ਜੀ।
ਖਾਲਸਾ ਦੇ ਉਦੋਂ ਗੁਲਾਮ ਨਹੀਂ ਆਇਆ ਜਦੋਂ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਤੁਹਾਡੇ ਸਾਹਮਣੇ ਟੈਕਸ ਲਏ ਆ। ਇਸ ਕਰਕੇ ਅੱਜ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਬੜੇ ਵਧੀਆ ਢੰਗ ਦੇ ਨਾਲ ਮਹੱਲਾ ਕੱਢਿਆ ਜਾ ਰਿਹਾ ਕੱਲ੍ਹ ਨੂੰ। ਅੱਜ ਗੱਤਕਾ ਕੱਪ 2 ਵਜੇ ਕਰਾਇਆ ਜਾ ਰਿਹਾ ਵੀ ਸਮੁੱਚੀ ਸੰਗਤ, ਸਮੁੱਚੀ ਕੌਮ ਸਾਰੇ ਵੱਧ ਚੜ੍ਹ ਕੇ ਇਸ ਮਹੱਲੇ ਦੇ ਵਿੱਚ ਹਿੱਸਾ ਲਈਏ ਆਪਾਂ, ਤਾਂ ਕਿ ਦਸਵੇਂ ਪਾਤਸ਼ਾਹ ਨੂੰ ਓਨਾ ਹੀ ਯਾਦ ਕੀਤਾ ਜਾਵੇ।
ਬਾਪੂ ਜੀ, ਪ੍ਰਸ਼ਾਸਨ ਵੱਲੋਂ ਕੋਈ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਕੀਤੀ ਜਾ ਰਹੀ? ਕਿਉਂਕਿ ਮਹੱਲਾ ਇੱਥੇ ਮੋਹਾਲੀ ਦੀ ਧਰਤੀ ਤੇ ਕੱਢਿਆ ਜਾ ਰਿਹਾ, ਕੋਈ ਗੱਲਬਾਤ ਤਾਂ ਨਹੀਂ ਕੋਈ ਇਹੋ ਜਿਹੀ?
ਨਹੀਂ, ਦੇਖੋ, ਪ੍ਰਸ਼ਾਸਨ ਪੂਰਾ ਸਾਥ ਦੇ ਰਿਹਾ। ਹੁਣ ਵੀ ਪ੍ਰਸ਼ਾਸਨ ਦੀ ਟੀਮ ਹੈ, ਜਿਹੜਾ ਪੁਲਿਸ ਅਫਸਰ ਇੱਥੇ ਆ ਕੇ ਗਏ ਆ, ਉਹ ਸਹਿਯੋਗ ਕਰ ਰਹੇ ਆ ਪੂਰਾ, ਕਿਉਂਕਿ ਇਹ ਇੱਕ ਸਿੱਖਾਂ ਦਾ ਤਿਉਹਾਰ ਹੈ।
ਜੀ। ਜੀ। ਜੀ ਜੀ
ਇਸ ਤਰ੍ਹਾਂ ਦੀ ਉਹ ਵੀ ਇਸ ਧਰਮ ਨਾਲ, ਸਿੱਖਾਂ ਨਾਲ ਸੰਬੰਧਿਤ ਹੈ, ਸਿੱਖ ਪਰਿਵਾਰਾਂ ਵਿੱਚੋਂ ਹੈ ਜਿਹੜੇ ਅਗਵਾਈ ਪ੍ਰਸ਼ਾਸਨ ਦਾ ਹਿੱਸਾ।
ਜੀ ਜੀ
ਸੋ ਉਹਨਾਂ ਵੱਲੋਂ ਪੂਰਾ ਸਹਿਯੋਗ ਕੀਤਾ ਜਾ ਰਿਹਾ। ਅਸੀਂ ਉਹਨਾਂ ਦਾ ਕੌਮੀ ਇਨਸਾਫ ਮੋਰਚੇ ਵੱਲੋਂ ਧੰਨਵਾਦ ਵੀ ਕਰਦੇ ਹਾਂ, ਕਰਨਾ ਵੀ ਫਰਜ਼ ਬਣਦਾ।
ਜੀ,
ਸੋ ਇਸ ਤਰ੍ਹਾਂ ਉਹ ਪੂਰਾ ਸਾਥ ਦੇ ਰਹੇ।
ਜੀ, ਧੰਨਵਾਦ ਜੀ। ਤੁਸੀਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਸਾਰੀਆਂ ਪਾਸੇ ਤਸਵੀਰਾਂ ਦਿਖਾ ਦਿਓ ਕਿ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਔਰ ਜਿਹੜੇ ਸਿੰਘਾਂ ਵੱਲੋਂ ਘੋੜਸਵਾਰੀ, ਨੇਜੇਬਾਜ਼ੀ, ਤਲਵਾਰਬਾਜ਼ੀ ਔਰ ਸ਼ਸਤਰ ਵਿਦਿਆ ਦੇ ਜਿਹੜੇ ਜੌਹਰ ਦਿਖਾਣੇ ਆ, ਹਰ ਚੀਜ਼ ਦਾ ਇੱਥੇ ਪ੍ਰਬੰਧ ਕੀਤਾ ਗਿਆ। ਜਿਵੇਂ ਚਰਨ ਗੰਗਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇੱਕ ਹੋਲੇ ਮਹੱਲੇ ਵਾਲੇ ਦਿਨ ਗੁਰੂ ਕੇ ਲਾਡਲੀਆਂ ਫੌਜਾਂ ਵੱਲੋਂ ਸ਼ਸਤਰਾਂ ਦੇ ਜੌਹਰ ਦਿਖਾਏ ਜਾਂਦੇ ਨੇ। ਕੱਲ੍ਹ ਇੱਥੇ ਵੀ ਮੋਹਾਲੀ ਦੇ ਦੁਸਹਿਰਾ ਗਰਾਊਂਡ ਵਿਖੇ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਇੱਥੇ ਜਿਹੜੇ ਆ ਸ਼ਸਤਰਾਂ ਦੇ ਜੌਹਰ ਦਿਖਾਏ ਜਾਣਗੇ। ਅੱਜ ਵੀ ਇੱਥੇ ਜਿਹੜੇ ਹੈਗੇ ਆ ਇਨਾਮ ਦਿੱਤੇ ਜਾਣਗੇ। ਬੱਚਿਆਂ ਵੱਲੋਂ ਜਿਹੜੇ ਸ਼ਸਤਰ ਵਿਦਿਆ ਕੀਤੀ ਜਾਏਗੀ, ਉਹਨਾਂ ਨੂੰ ਇਨਾਮ ਦਿੱਤਾ ਜਾਏਗਾ। ਸੋ ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਟੀਮ ਵੱਲੋਂ ਅਤੇ ਗੁਰੂ ਕੀ ਲਾਡਲੀਆਂ ਫੌਜਾਂ ਵੱਲੋਂ ਇਹ ਸਾਰੇ ਪ੍ਰਬੰਧ ਕੀਤੇ ਗਏ ਨੇ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।